ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ Facebook page ਤੇ ਸਵਾਗਤ ਹੈ। ਅੱਜ ਤੁਹਾਡੇ ਸਾਹਮਣੇ ਅਸੀਂ ਡਬਲ ਪੇਚਾਂ ਵਾਲੀ creative patiala shahi pagg ਦੀ ਵੀਡੀਓ ਲੈ ਕੇ ਆਏ ਹਾਂ, ਜਿਸ ਦੀ ਲੈਂਥ ਸਾਢੇ ਸੱਤ ਮੀਟਰ ਹੈ, ਕੱਪੜਾ ਫੁੱਲ ਵੈਲ। ਜਿਹੜਾ ਆਪਾਂ ਨੇ ਪਹਿਲਾ ਲੜ ਲਗਾਉਣਾ, ਪਹਿਲਾ ਲੜ ਸਿਰ ਦੇ ਸੈਂਟਰ 'ਚੋਂ ਲਿਆ ਕੇ, ਜਿੱਥੇ ਆਪਾਂ ਨੇ ਪਿੱਛੇ ਪੰਜਾਹ ਦੀ ਗੱਠ ਮਾਰੀ ਸੀ, ਪੰਜਾਹ ਦੀ ਗੱਠ ਦੇ ਉੱਪਰੋਂ ਲਿਆ ਕੇ, ਸਿਰ ਦੇ ਸੈਂਟਰੋਂ ਲਿਆ ਕੇ, ਜਿਹੜੇ ਲੜ ਨੂੰ ਆਪਣੇ ਹਾਫ ਵਿੱਚੋਂ ਫੋਲਡ ਕਰਕੇ, ਮੋਟਾ ਕਰਕੇ, ਆਪਣੇ ਪੂਰਾ ਟਾਈਟ ਕਰਕੇ ਲਗਾਉਣਾ ਹੈ, ਜਿਵੇਂ ਕਿ ਵੀਡੀਓ ਵਿੱਚ ਦੇਖ ਰਹੇ ਹੋ। ਜੇ ਤੁਸੀਂ ਸਾਡੇ YouTube channel ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ ਅਤੇ ਹਾਲੇ ਤੱਕ ਜੇ ਤੁਸੀਂ ਸਾਡੇ Facebook page ਨੂੰ ਫੋਲੋ ਨਹੀਂ ਕਰਿਆ, Facebook page ਨੂੰ ਵੱਧ ਤੋਂ ਵੱਧ ਫੋਲੋ ਜ਼ਰੂਰ ਕਰੋ। ਜਿਨ੍ਹਾਂ ਵੀਰਾਂ ਦੀ ਡਿਮਾਂਡ ਸੀ ਉਹਨਾਂ ਵੀਰਾਂ ਤੱਕ ਵੀਡੀਓ ਨੂੰ ਸ਼ੇਅਰ ਕਰੋ। ਜਿਹੜਾ ਆਪਣਾ ਅਗਲਾ ਲੜ ਲਗਾਉਣਾ, ਅਗਲਾ ਲੜ ਲੜ ਨੂੰ ਚੰਗੀ ਤਰ੍ਹਾਂ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖਣਾ ਹੈ ਅਤੇ ਬੰਦ ਪਾਸਾ ਉੱਤੇ। ਉੱਤੋਂ ਲੜ ਨੂੰ ਬੈਕ ਤੱਕ ਚੰਗੀ ਤਰ੍ਹਾਂ ਆਪਾਂ ਨੇ ਫੋਲਡ ਕਰ ਲੈਣਾ ਹੈ। ਫੋਲਡ ਕਰਨ ਤੋਂ ਬਾਅਦ ਜਿਹੜਾ ਆਪਾਂ ਨੇ ਪਹਿਲੇ ਡਬਲ ਪਹਿ ਜਿਹੜਾ ਲੜ ਲਾਉਣਾ, ਉਹਦੇ ਜਿਹੜੇ ਡਬਲ ਲੜ ਬਣਾਉਣੇ, ਉਹਨੂੰ ਪਹਿਲਾਂ ਆਪਾਂ ਨੇ ਜਿਵੇਂ ਆਪਾਂ ਸਿੰਗਲ ਲੜ ਪੇਚ ਫੋਲਡ ਕਰਦੇ ਹਾਂ, ਉਵੇਂ ਫੋਲਡ ਕਰਕੇ ਜਿਹੜਾ ਉਸਦੇ ਹਾਫ ਵਿੱਚੋਂ ਦੂਜਾ ਪੇਚ ਬਣਾ ਕੇ ਨੋਕ ਕੋਲੋਂ ਇਕੱਠੇ ਕਰਕੇ ਆਪਾਂ ਨੇ ਉੱਤੋਂ ਦੱਬ ਕੇ ਦੋਨਾਂ ਨੂੰ ਇਕੱਠੇ ਕਰਕੇ ਲਗਾ ਦੇਣਾ ਹੈ। ਜੇ ਇਹ ਆਪਾਂ ਉਵੇਂ ਨਹੀਂ, ਜਿਵੇਂ ਆਪਾਂ ਅਮ੍ਰਿਤਸਰ ਸ਼ਾਹੀ ਪੱਗ ਵਿੱਚ ਆਪਾਂ ਪੇਚਾਂ ਜਿਹੜਾ ਫਾਸਲਾ ਹੁੰਦੇ ਹਾਂ, ਉਹ ਸਾਰਿਆਂ ਦਾ ਇੱਕੋ ਜਿਹਾ ਰੱਖਦੇ ਹੁੰਦੇ ਹਾਂ, ਵਧਾ ਦਿੰਦੇ ਹਾਂ। ਇਹਨਾਂ ਦਾ ਫਾਸਲਾ ਆਪਾਂ ਨੇ ਇੱਕੋ ਜਿਹਾ ਰੱਖਣਾ ਅਤੇ ਪੇਚਾਂ ਨੂੰ ਇਕੱਠੇ ਰੱਖਣਾ ਹੈ। ਪੇਚਾਂ ਨੂੰ ਇਕੱਠੇ ਰੱਖਣਾ ਹੈ। ਇਕੱਠੇ ਰੱਖ ਕੇ ਆਪਾਂ ਨੇ ਇਹਨਾਂ ਦੇ ਜਿਹੜੇ ਇੱਕੋ ਜਿਹਾ ਫਾਸਲਾ ਰੱਖ ਕੇ ਇਹਨਾਂ ਨੂੰ ਇਕੱਠੇ ਕਰਕੇ ਦੋਨਾਂ ਪੇਚਾਂ ਨੂੰ ਕਰਕੇ ਲਗਾਉਣਾ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਚੰਗੀ ਤਰ੍ਹਾਂ ਆਪਾਂ ਨੇ ਪੇਚਾਂ ਦਾ ਫਾਸਲਾ ਸੈੱਟ ਕਰ ਲੈਣਾ ਹੈ, ਨੋਕ ਕੋਲੋਂ ਪੇਚਾਂ ਨੂੰ ਬਰਾਬਰ ਕਰ ਲੈਣਾ ਹੈ। ਜਿਹੜੇ ਆਪਾਂ ਨੇ ਜਿਹੜੇ ਡਬਲ ਪੇਚ ਬਣਾਏ ਨੇ, ਉਹਨਾਂ ਦੋਨਾਂ ਨੂੰ ਇਕੱਠੇ ਰੱਖਣਾ ਹੈ, ਇਹਨਾਂ ਦੇ ਇਕੱਠਾ ਹੀ ਮੋਟਾਈ ਕਰਨੀ ਹੈ। ਚੰਗੀ ਤਰ੍ਹਾਂ ਲੜਾਂ ਨੂੰ ਸੈੱਟ ਕਰਕੇ ਲਗਾਉਣਾ ਹੈ। ਜਿਹੜਾ ਅਗਲਾ ਲੜ ਲਗਾਉਣਾ, ਲੜ ਫਿਰ ਉਸੇ ਤਰ੍ਹਾਂ ਲੜ ਨੂੰ ਚੰਗੀ ਤਰ੍ਹਾਂ ਬੈਕ ਤੋਂ ਪਿੰਚ ਕਰ ਲੈਣਾ ਹੈ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖਣਾ ਹੈ, ਬੰਦ ਪਾਸਾ ਉੱਤੇ। ਜਿਹੜਾ ਆਪਾਂ ਨੇ ਪਹਿਲਾ ਲੜ ਲਗਾਉਣਾ, ਇਹਨੂੰ ਇਸ ਨੂੰ ਆਪਾਂ ਨੇ ਸਿੰਗਲ ਤਰੀਕੇ ਨਾਲ ਲਗਾ ਲੈਣਾ ਹੈ। ਉਸ ਤੋਂ ਬਾਅਦ ਜਿਹੜਾ ਡਬਲ ਲੜ ਬਣਾਉਣਾ, ਡਬਲ ਲੜ ਜਿਹੜਾ ਬਣਾਉਣਾ, ਲੜ ਨੂੰ ਆਪਣੇ ਹਾਫ ਵਿੱਚੋਂ ਬਣਾਉਣਾ ਹੈ, ਜਿਵੇਂ ਕਿ ਵੀਡੀਓ ਵਿੱਚ ਦੇਖ ਰਹੇ ਹੋ।
ਹਾਫ ਵਿੱਚੋਂ ਬਣਾ ਕੇ ਦੋਨਾਂ ਨੂੰ ਇਕੱਠੇ ਕਰਕੇ ਇਕੱਠੇ ਕਰਕੇ ਆਪਾਂ ਨੇ ਜਿਹੜਾ ਆਪਾਂ ਨੇ ਪਹਿਲਾ ਲੜ ਲਗਾਇਆ ਸੀ ਉਸ ਤੋਂ ਥੋੜ੍ਹਾ ਜਿਹਾ ਆਪਾਂ ਨੇ ਫਾਸਲਾ ਵੱਧ ਕਰਕੇ ਦੋਨਾਂ ਪੇਚਾਂ ਨੂੰ ਇਕੱਠੇ ਕਰਕੇ ਲਗਾਉਣਾ ਹੈ, ਜਿਵੇਂ ਕਿ ਵੀਡੀਓ ਵਿੱਚ ਦੇਖ ਰਹੇ ਹੋ। creative patiala shahi pagg ਦੀ ਵੀਡੀਓ ਹੈ। ਵੀਡੀਓ ਵਧੀਆ ਲੱਗ ਰਹੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਕਿ ਜਿਨ੍ਹਾਂ ਵੀਰਾਂ ਦੀ ਡਿਮਾਂਡ ਸੀ, ਜਿਨ੍ਹਾਂ ਵੀਰਾਂ ਨੂੰ ਇਹ ਪੱਗ ਬੰਨ੍ਹਣ 'ਚ ਪ੍ਰੋਬਲਮ ਆਉਂਦੀ ਹੈ, ਜਿਨ੍ਹਾਂ ਵੀਰਾਂ ਦੀ ਡਿਮਾਂਡ ਸੀ ਉਹਨਾਂ ਵੀਰਾਂ ਤੱਕ ਇਹ ਵੀਡੀਓ ਸ਼ੇਅਰ ਹੋ ਸਕੇ। ਜਿਹੜਾ ਅਗਲਾ ਲੜ ਲਗਾਉਣਾ, ਲੜ ਨੂੰ ਚੰਗੀ ਤਰ੍ਹਾਂ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖਣਾ ਅਤੇ ਬੰਦ ਪਾਸਾ ਉੱਤੇ, ਜਿਵੇਂ ਤੁਹਾਨੂੰ ਦੱਸਿਆ ਜੀ ਉਸੇ ਤਰ੍ਹਾਂ ਆਪਾਂ ਨੇ ਲੜ ਨੂੰ ਹਾਫ ਤੋਂ ਪਿੰਚ ਕਰ ਲੈਣਾ। ਹਾਫ ਤੋਂ ਪਿੰਚ ਕਰਨ ਤੋਂ ਬਾਅਦ ਉੱਤੋਂ ਬੈਕ ਤੱਕ ਆਪਣੇ ਲੜ ਨੂੰ ਉੱਪਰਲੇ ਲੜਾਂ ਦਾ ਆਪਾਂ ਨੇ ਚੰਗੀ ਤਰ੍ਹਾਂ ਨਾਲ ਦੇ ਨਾਲ ਫਾਸਲਾ ਸੈੱਟ ਕਰਨਾ ਹੈ। ਪਹਿਲਾ ਪੇਚ ਬਣਾ ਕੇ ਜਿਹੜਾ ਦੂਜਾ ਪੇਚ ਬਣਾਉਣਾ ਉਸਦੇ ਉੱਤੋਂ ਹੀ ਥੋੜ੍ਹਾ ਜਿਹਾ ਉੱਤੋਂ ਹਾਫ 'ਚੋਂ ਆਪਾਂ ਨੇ ਦੂਜੇ ਪੇਚ ਨੂੰ ਬਣਾ ਕੇ ਥੋੜ੍ਹਾ ਜਿਹਾ ਆਪਾਂ ਨੇ ਜ਼ਿਆਦਾ ਮੋਟਾਈ 'ਚ ਨਹੀਂ ਬਣਾਉਣਾ, ਥੋੜ੍ਹਾ ਜਿਹਾ ਸੈੱਟ ਕਰਕੇ ਜਿੰਨਾ ਕੁ ਤੁਸੀਂ ਮੋਟਾਈ ਰੱਖਣਾ ਚਾਹੁੰਦੇ ਹੋ ਉਨੀ ਕੁ ਮੋਟਾਈ ਰੱਖ ਕੇ ਆਪਾਂ ਨੇ ਨੋਕ ਨੂੰ ਪ੍ਰੈਸ ਕਰਕੇ ਲਗਾਉਣਾ ਹੈ। ਚੰਗੀ ਤਰ੍ਹਾਂ ਜਿਹੜੇ ਆਪਣੇ ਦੋਨਾਂ ਪੇਚਾਂ ਨੂੰ ਨੋਕ ਨੂੰ ਬਰਾਬਰ ਕਰਕੇ ਫਾਸਲਾ ਸੈੱਟ ਕਰਕੇ ਆਪਾਂ ਨੇ ਲਗਾ ਦੇਣਾ ਹੈ। ਇਸ ਤਰ੍ਹਾਂ ਤੁਸੀਂ ਜਿਹੜੇ ਪੇਚ ਤਿੰਨ ਵੀ ਬਣਾ ਸਕਦੇ ਹੋ, ਚਾਰ ਵੀ ਬਣਾ ਸਕਦੇ ਹੋ, ਉਹ ਤੁਸੀਂ ਆਪਣੀ ਮਰਜ਼ੀ ਦੇ ਨਾਲ ਪੇਚ ਬਣਾ ਸਕਦੇ ਹੋ। ਪੇਚ ਬਣਾਉਣ ਪੇਚ ਬਣਾਉਣ ਦਾ ਤਰੀਕਾ ਸੇਮ ਹੈ, ਉਹ ਤੁਸੀਂ ਆਪਣੀ ਮਰਜ਼ੀ ਦੇ ਹਿਸਾਬ ਨਾਲ ਪੇਚਾਂ ਨੂੰ ਬਣਾ ਸਕਦੇ ਹੋ। ਚੰਗੀ ਤਰ੍ਹਾਂ ਆਪਾਂ ਨੇ ਨੋਕ ਨੂੰ ਸੈੱਟ ਕਰਕੇ ਆਪਣੇ ਪੇਚਾਂ ਨੂੰ ਲਗਾਉਣਾ ਹੈ। ਜਿਹੜਾ ਅਗਲਾ ਲੜ ਲਗਾਉਣਾ, ਅਗਲਾ ਲੜ ਫੇਰ ਉਸੇ ਤਰ੍ਹਾਂ ਲੜ ਨੂੰ ਚੰਗੀ ਤਰ੍ਹਾਂ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖਣਾ ਅਤੇ ਬੰਦ ਪਾਸਾ ਉੱਤੇ। ਪੂਣੀ ਨੂੰ ਥੋੜ੍ਹਾ ਥੱਲੇ ਨੂੰ ਖਿੱਚ ਕੇ ਪਹਿਲਾ ਲੜ ਬਣਾ ਕੇ ਜਿਹੜਾ ਦੂਜਾ ਲੜ ਬਣਾਉਣਾ ਉਸਦੇ ਹਾਫ ਵਿੱਚੋਂ ਦੂਜੇ ਲੜ ਨੂੰ ਬਣਾ ਕੇ ਦੂਜੇ ਲੜ ਨੂੰ ਹਾਫ ਵਿੱਚੋਂ ਬਣਾ ਲੈਣਾ ਹੈ, ਜਿਵੇਂ ਕਿ ਵੀਡੀਓ ਵਿੱਚ ਦੇਖ ਰਹੇ ਹੋ। ਹਾਫ ਵਿੱਚੋਂ ਦੂਜਾ ਲੜ ਬਣਾ ਕੇ ਉਹਨਾਂ ਦੋਨਾਂ ਲੜਾਂ ਨੂੰ ਇਕੱਠੇ ਕਰਕੇ ਆਪਾਂ ਨੇ ਪੇਚ ਦੋ ਪੇਚ ਬਣਾ ਕੇ ਆਪਾਂ ਨੇ ਇਕੱਠੇ ਕਰਕੇ ਲਗਾਉਣਾ ਹੈ। ਇਕੱਠੇ ਕਰਕੇ ਲਗਾ ਕੇ ਉੱਤੋਂ ਦੱਬ ਕੇ ਸ਼ੇਪ ਸੈੱਟ ਕਰਕੇ ਜਿੱਥੋਂ ਤੁਸੀਂ ਸ਼ੇਪ ਸੈੱਟ ਕਰਨੀ ਹੈ ਉੱਥੋਂ ਮੋੜ ਕੇ ਆਪਾਂ ਨੇ ਪਿੱਛੋਂ ਪੂਰਾ ਖੋਲ੍ਹ ਕੇ ਲਗਾ ਦੇਣਾ ਹੈ।
ਉਹਨਾਂ ਦਾ ਫਾਸਲਾ ਸੈੱਟ ਕਰਕੇ ਆਪਾਂ ਨੇ ਲਗਾ ਦੇਣਾ ਹੈ। ਜਿਹੜਾ ਆਪਾਂ ਨੇ ਅਗਲਾ ਲੜ ਲਗਾਉਣਾ, ਅਗਲਾ ਲੜ ਆਪਾਂ ਨੇ ਸਿੰਗਲ ਲਗਾਵਾਂਗੇ। ਇਹ ਲਾਸਟ ਲੜ ਹੁੰਦਾ ਏ। ਇੱਥੇ ਆ ਕੇ ਜਿਹੜਾ ਆਪਣੀ ਪੱਗ ਦਾ ਕੱਪੜਾ ਹੁੰਦਾ ਉਹ ਪਤਲਾ ਹੋ ਜਾਂਦਾ, ਇਸ ਕਰਕੇ ਆਪਾਂ ਇਹ ਲੜ ਸਿੰਗਲ ਲਗਾਵਾਂਗੇ। ਜੇ ਤੁਸੀਂ ਰੂਬੀਆ ਪੱਗ ਬੰਨ੍ਹਦੇ ਹੋ ਤਾਂ ਰੂਬੀਆ ਪੱਗ 'ਚ ਤੁਸੀਂ ਰੂਬੀਆ ਪੱਗ 'ਚ ਕੱਪੜਾ ਕਿਉਂਕਿ ਭਾਰੀ ਹੁੰਦਾ ਹੈ, ਉਸ ਤੁਸੀਂ ਇਹ ਲੜ ਡਬਲ ਵੀ ਲਗਾ ਸਕਦੇ ਹੋ। ਤੁਸੀਂ ਮਰਜ਼ੀ ਆਪਣੀ ਮਰਜ਼ੀ ਦੇ ਹਿਸਾਬ ਨਾਲ ਲਗਾ ਸਕਦੇ ਹੋ। ਜਿਹੜੇ ਵੀ ਰੂਬੀਆ 'ਚ ਪੱਗ ਬੰਨ੍ਹਦੇ ਨੇ ਉਹ ਪੱਗ ਰੂਬੀਆ 'ਚ ਬੰਨ੍ਹਣ, ਜਿਹੜੇ ਫੁੱਲ ਵੈਲ 'ਚ ਬੰਨ੍ਹਦੇ ਨੇ ਉਹ ਫੁੱਲ ਵੈਲ 'ਚ। ਕਈ ਵੀਰ ਕੀ ਕਰਦੇ ਨੇ ਫੁੱਲ ਵੈਲ, ਕਈ ਵੀਰ ਪਹਿਲਾਂ ਫੁੱਲ ਵੈਲ ਪੱਗ ਬੰਨ੍ਹਦੇ ਹੁੰਦੇ ਨੇਗੇ, ਉਹ ਵੀਡੀਓ ਦੇਖ ਕੇ ਰੂਬੀਆ ਪੱਗ ਬੰਨ੍ਹਣ ਲੱਗ ਜਾਂਦੇ ਨੇ। ਉਹਨਾਂ ਦੇ ਫਿਰ ਪੱਗ ਸੈੱਟ ਨਹੀਂ ਆਉਂਦੀ, ਉਹ ਅੱਕ ਕੇ ਫਿਰ ਉਹਨਾਂ ਦਾ ਮਨ ਅੱਕ ਜਾਂਦਾ। ਇਸ ਕਰਕੇ ਜਿਹੜੇ ਵੀਰ ਰੂਬੀਆ ਪੱਗ ਬੰਨ੍ਹਦੇ ਨੇ ਉਹ ਰੂਬੀਆ ਹੀ ਬੰਨ੍ਹਣ, ਫੁੱਲ ਵੈਲ ਬੰਨ੍ਹਦੇ ਨੇ ਫੁੱਲ ਵੈਲ ਹੀ ਬੰਨ੍ਹਣ। ਕਈ ਵਾਰ ਕੀ ਕਰਦੇ ਨੇ ਜਿਹੜੇ ਪੇਚ ਮੋਟੇ ਬਣਾਉਣ ਦੇ ਚੱਕਰ 'ਚ ਰੂਬੀਆ ਪੱਗ ਫੁੱਲ ਵੈਲ ਛੱਡ ਕੇ ਰੂਬੀਆ ਬੰਨ੍ਹਣ ਲੱਗ ਜਾਂਦੇ ਨੇ, ਉਹ ਉਹਨਾਂ ਦੇ ਸੈੱਟ ਨਹੀਂ ਆਉਂਦੀ। ਇਸ ਕਰਕੇ ਜਿਹੜੇ ਵੀ ਰੂਬੀਆ 'ਚ ਪੱਗ ਬੰਨ੍ਹਦੇ ਨਹੀਂ ਬੰਨ੍ਹਦੇ ਉਹ ਫੁੱਲ ਵੈਲ 'ਚ ਹੀ ਬੰਨ੍ਹਣ, ਉਸ ਵਿੱਚ ਹੀ ਇਹੋ ਜਿਹੇ ਪੇਚ ਬਣਾਉਣ ਦੀ ਕੋਸ਼ਿਸ਼ ਕਰਨ ਸਾਡੀ ਵੀਡੀਓ ਨੂੰ ਦੇਖ ਕੇ। ਚੰਗੀ ਤਰ੍ਹਾਂ ਆਪਾਂ ਨੇ ਆਪਣੀ ਪੱਗ ਨੂੰ ਸੈਟਿੰਗ ਕਰ ਲੈਣੀ ਹੈ। ਚੰਗੀ ਤਰ੍ਹਾਂ ਜਦੋਂ ਆਪਣੀ ਪੱਗ ਦੀ ਸ਼ੇਪ ਸੈੱਟ ਕਰਨੀ, ਹੁਣ ਆਪਣੇ ਆਪਣੀ ਪੱਗ ਦੀ ਸ਼ੇਪ ਸੈੱਟ ਕਰ ਲੈਣੀ ਹੈ, ਆਪਣੀ ਹੋਰ ਪੱਗ ਦੀ ਸੈਟਿੰਗ ਕਰ ਲੈਣੀ ਹੈ। ਜਿਹੜਾ ਉਸ ਤੋਂ ਬਾਅਦ ਆਪਾਂ ਨੇ ਕਲਗੀ ਲੜ ਲਗਾਉਣਾ, ਤੁਹਾਨੂੰ ਕਲਗੀ ਲੜ ਲਗਾਉਣਾ ਦੱਸਿਆ ਵੀ ਜਾਵੇਗਾ। ਜਿਹੜਾ ਪੱਗ ਪੈਨ ਨੂੰ ਪੱਗ ਪੈਨ ਨੂੰ ਆਪਾਂ ਨੇ ਆਪਣੀ ਨੱਕ ਦੀ ਸੇਧ ਵਿੱਚ ਲਗਾ ਦੇਣਾ ਹੈ, ਜਿਵੇਂ ਕਿ ਵੀਡੀਓ ਵਿੱਚ ਦੇਖ ਰਹੇ ਹੋ। ਪੱਗ ਪੈਨ ਨੱਕ ਦੀ ਸੇਧ ਵਿੱਚ ਲਗਾ ਕੇ ਜਿਹੜਾ ਆਪਾਂ ਨੇ ਲੜ ਨੂੰ ਲਾਉਣਾ ਹੈ, ਲੜ ਦੀ ਆਪਾਂ ਨੇ ਇੱਕ ਟਾਈਪ ਦੀ ਪੂਣੀ ਬਣਾ ਕੇ ਪੂ ਲੜ ਨੂੰ ਉੱਪਰੋਂ ਅਤੇ ਥੱਲੋਂ ਚੰਗੀ ਤਰ੍ਹਾਂ ਫੋਲਡ ਕਰਕੇ ਫੋਲਡ ਕਰਕੇ ਉੱਪਰੋਂ ਥੱਲੋਂ ਖਿੱਚ ਕੇ ਆਪਾਂ ਨੇ ਲੜ ਨੂੰ ਪੂਰਾ ਸਾਫ਼ ਕਰ ਲੈਣਾ ਹੈ, ਜਿਵੇਂ ਕਿ ਵੀਡੀਓ ਵਿੱਚ ਦੇਖ ਰਹੇ ਹੋ।
ਚੰਗੀ ਤਰ੍ਹਾਂ ਲੜ ਨੂੰ ਸਾਫ਼ ਕਰਕੇ ਸੈੱਟ ਕਰ ਲੈਣਾ ਹੈ। ਲੜ ਨੂੰ ਸਾਫ਼ ਕਰਕੇ ਸੈੱਟ ਕਰਨ ਤੋਂ ਬਾਅਦ ਪੱਗ ਪੈਨ ਦੇ ਥੱਲੇ ਲਿਜਾ ਕੇ ਘੁਮਾ ਕੇ ਪੱਗ ਪੈਨ ਦੇ ਥੱਲੇ ਲਿਜਾ ਕੇ ਘੁਮਾ ਕੇ ਜਿਹੜਾ ਪੰਜਵਾਂ ਅਤੇ ਛੇਵਾਂ ਆਪਾਂ ਨੇ ਲੜ ਲਗਾਇਆ ਅਤੇ ਬੇਸ ਦੇ ਜਿਹੜੀ ਸੈਂਟਰ 'ਚ ਜਿਹੜੀ ਜਗ੍ਹਾ ਹੋਊਗੀ, ਉਸ ਦੇ ਥੱਲੇ ਦੱਬ ਦੇਣਾ ਹੈ, ਜਿਵੇਂ ਕਿ ਵੀਡੀਓ ਵਿੱਚ ਦੇਖ ਰਹੇ ਹੋ। ਚੰਗੀ ਤਰ੍ਹਾਂ ਆਪਣੀ ਜਿਹੜੀ ਪੱਗ ਦੇ ਰਾਈਟ ਸਾਈਡ 'ਚ ਵਾਲ ਹੋਣਗੇ, ਜਿਹੜਾ ਆਪਣੇ ਕਲਗੀ ਲੜ ਲਗਾਇਆ ਉੱਤੇ, ਉਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਨੇ ਕੱਢ ਲੈਣਾ ਹੈ। ਜਿਹੜੀ ਹੋਰ ਆਪਣੀ ਪੱਗ ਦੀ ਸੈੱਟ ਕਰਨਾ, ਉਹ ਆਪਣੇ ਪੱਗ ਦੀ ਸੈਟਿੰਗ ਕਰ ਲੈਣੀ ਹੈ। ਜਿਹੜਾ ਉਸ ਤੋਂ ਬਾਅਦ ਆਪਾਂ ਨੇ ਸਿਰ ਢੱਕਣਾ, ਉਹ ਸਿਰ ਢੱਕਣਾ ਵੀ ਦੱਸਾਂਗੇ। ਚੰਗੀ ਤਰ੍ਹਾਂ ਆਪਣੇ ਵਾਲ ਕੱਢ ਲੈਣੇ ਨੇ। ਸਿਰ ਢੱਕਣਾ, ਸਿਰ ਢੱਕਣ ਲਈ ਪਹਿਲਾਂ ਸਾਰੇ ਪੱਲੇ ਨੂੰ ਖੋਲ੍ਹ ਕੇ ਚੰਗੀ ਤਰ੍ਹਾਂ ਦੋਨਾਂ ਪੱਲਿਆਂ ਨੂੰ ਡਬਲ ਕਰਕੇ ਆਪਾਂ ਨੇ ਸਿਰ ਨੂੰ ਸਿਰ 'ਤੇ ਵਿਛਾ ਲੈਣਾ ਹੈ। ਸਿਰ 'ਤੇ ਵਿਛਾਉਣ ਤੋਂ ਬਾਅਦ ਦੋਨਾਂ ਹੱਥਾਂ ਦੀ ਮਦਦ ਨਾਲ ਆਪਾਂ ਨੇ ਲੜਾਂ ਨੂੰ ਖਿੱਚ ਕੇ ਆਪਾਂ ਨੇ ਸੈੱਟ ਕਰ ਲੈਣਾ ਹੈ। ਅਤੇ ਬੈਕ ਵਾਲਾ ਲੜ ਲਗਾਵਾਂਗੇ। ਬੈਕ ਵਾਲਾ ਲੜ ਆਪਾਂ ਨੇ ਬੈਕ ਵਾਲਾ ਲੜ ਦੋਨਾਂ ਪਾਸੇ ਤੋਂ ਚੰਗੀ ਤਰ੍ਹਾਂ ਫੋਲਡ ਕਰਕੇ ਆਪਾਂ ਨੇ ਲੜ ਨੂੰ ਸਾਫ਼ ਕਰਕੇ ਲਗਾ ਦੇਣਾ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਜਿੰਨਾ ਵੀ ਡਿਮਾਂਡ ਸੀ ਉਹਨਾਂ ਤੋਂ ਵੀ ਵਧੀਆ ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।